ਸੋ ਇਸ ਵੇਲੇ ਸਾਡੇ ਨਾਲ B V F team ਦੇ ਸਾਥੀ ਅਰੁਣ ਸੁਮਨ ਜੀ ਵੀ ਮੌਜੂਦ ਹਨ, ਉਹ ਵੀ ਰੈਲੀ ਬਾਰੇ ਕੁਝ ਦੱਸਣਾ ਚਾਹਣਗੇ।
ਅੱਜ ਸਾਇੰਸਦਾਨ, ਅ- ਅਸਲੀ ਸੰਤ, ਬਹੁਜਨ ਸਮਾਜ ਦੇ ਮਸੀਹਾ, ਜਿਹੜੇ ਬਾਮਸੇਫ ਬਣਾ ਲਈ, ਡੀ ਐਸ ਫੋਰ ਬਣਾਇਆ, ਦੱਬੇ ਕੁਚਲੇ ਸਮਾਜ ਨੂੰ ਐਮਐਲਏ ਐਮਪੀ ਬਣਨ ਦਾ ਚਸਕਾ ਪਾਇਆ, ਉਹਨਾਂ ਨੂੰ ਬੀਬੀ ਬਿਸ਼ਨ ਕੌਰ ਦੇ ਕੁੱਖੋਂ ਜਨਮ ਲੈ ਕੇ ਪੰਜਾਬ ਦੀ ਖੁਆਸਪੁਰੇ ਧਰਤੀ ਤੋਂ ਉੱਠ ਕੇ ਜਿਹੜੀ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਵੱਖਰੀ ਪਾਰਟੀ ਬਣਾਈ, ਜਿਸ ਨੂੰ ਬਹੁਜਨ ਸਮਾਜ ਪਾਰਟੀ ਕਿਹਾ ਜਾਂਦਾ। ਅੱਜ ਉਹਨਾਂ ਦੇ ਜਨਮਦਾਤਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਿਹੜਾ ਪ੍ਰੀਨਿਰਮਾਣ ਦਿਵਸ ਸੀ, ਉਹਨਾਂ ਦੇ ਸੰਬੰਧ ਵਿੱਚ ਸੂਬਾ ਪੱਧਰੀ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਦੇ ਵਿੱਚ ਵਿਸ਼ਾਲ ਇਕੱਠ ਹੋਇਆ। ਜੇ ਜੋ ਬਹੁਜਨ ਜਿਹੜੀ ਆ, ਬਹੁਜਨ ਦੀ ਜਿਹੜੀ ਆਪਣੀ ਇੱਕ ਰਾਜਨੀਤਿਕ ਪਾਰਟੀ, ਉਹਨੂੰ ਸੱਤਾ ਦੇ ਵਿੱਚ ਲੈ ਕੇ ਆਉਣ ਲਈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦੇ ਹੁੰਦੇ ਸੀ ਵੀ ਜਿਹੜੀ ਤੁਹਾਡੀ ਦੁੱਖਾਂ ਤਕਲੀਫਾਂ ਦੀ ਜਿਹੜੀ ਕੀ ਆ, ਮਾਸਟਰ ਕੀ ਆ, ਉਹ ਇੱਕ ਸੱਤਾ ਵਾ। ਇਸ ਲਈ ਬਹੁਜਨ ਸਮਾਜ ਪਾਰਟੀ ਹਮੇਸ਼ਾ ਦੱਬੇ ਕੁਚਲੇ ਸਮਾਜ ਦੇ ਲਈ ਗੱਲ ਕਰਕੇ ਸਤਾਈ ਦੇ ਵਿੱਚ ਮੁੱਢ ਬੰਨਣ ਲਈ ਜਿਹੜਾ ਇੱਕ ਨਵਾਂ ਆਗਾਜ਼ ਕੀਤਾ ਵਾ, ਤਖਤ ਬਦਲ ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਕਿਉਂਕਿ ਤੁਸੀਂ ਅਕਾਲੀ ਵੀ ਦੇਖ ਲਏ, ਭਾਜਪਾ ਵੀ ਦੇਖ ਲਈ, ਅ ਝਾੜੂ ਵਾਲੇ ਵੀ ਦੇਖ ਲਏ, ਸਾਰੇ ਦੇਖ ਲਏ। ਆਓ ਕਿਉਂ ਨਾ ਇੱਕ ਵਾਰ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇ ਕੇ ਦੇਖ ਲਈਏ। ਕੀ ਪਤਾ ਵੀ ਜਿਹੜੀ ਓਬੀਸੀ ਜਮਾਤ ਆ ਬਵੰਜਾ ਪਰਸੈਂਟ ਆ, ਉਹਨੂੰ ਬਵੰਜਾ ਪਰਸੈਂਟ ਹਿੱਸਾ ਮਿਲ ਜਾਵੇ, ਜਿਹੜੀ ਐਸਸੀ ਸਮਾਜ ਆ ਉਹਨੂੰ ਚੌਂਤੀ ਪਰਸੈਂਟ ਹਿੱਸਾ ਮਿਲ ਜਾਵੇ, ਜਿਹੜੀ ਜਿਸ ਕਿਉਂਕਿ ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ, ਜਿਸ ਕੀ ਜਿਤਨੀ ਸੰਖਿਆ ਭਾਰੀ ਉਤਨੀ ਉਸਕੀ ਹਿੱਸੇਦਾਰੀ। ਇਸ ਲਈ ਸਿਧਾਂਤਾਂ ਦੇ ਤਹਿਤ ਜਿਹੜੀ ਬਹੁਜਨ ਸਮਾਜ ਪਾਰਟੀ ਹਮੇਸ਼ਾ ਕੰਮ ਕਰਦੀ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ Worldwide B S P ਦੇ, ਜਿਹੜੇ ਤਨੋਂ ਮਨੋਂ ਤੇ ਧਨੋਂ ਜਿਹੜੇ ਬਸਪਾ ਦੀ ਸੇਵਾ ਲਈ ਭੈਣ ਕੁਮਾਰੀ ਮਾਇਆਵਤੀ ਜੀ ਨੂੰ, ਜਿਹੜੀ ਬਸਪਾ ਦੀ ਇੱਕ ਉੱਤਰਾਧਿਕਾਰੀ ਆ, ਉਹਨਾਂ ਨੂੰ ਦੇਸ਼ ਦਾ ਪੀਐਮ ਬਣਾਉਣ ਲਈ ਜਿਹੜਾ ਇੱਕ ਯੁਵਾ ਨੇਤਾ ਸ਼੍ਰੀ ਆਕਾਸ਼ ਆਨੰਦ ਜੀ, ਉਹਨਾਂ ਨੂੰ ਸਾਡੇ ਵਿੱਚ ਲੈ ਕੇ ਆਂਦਾ ਵਾ। ਕਿਉਂਕਿ ਜਿਹੜਾ ਯੁਵਾ ਦਾ ਜੋਸ਼ ਆ, ਤੇ ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ ਜੋਸ਼ ਤੇ ਹੋਸ਼ ਕਾਇਮ ਰੱਖੋ। ਸਾਹਿਬ ਦੂਸਰੀ ਗੱਲ ਇਹ ਕਹਿੰਦੇ ਹੁੰਦੇ ਸੀ, ਸਾਹਿਬ ਕਾਂਸ਼ੀ ਰਾਮ ਜਿਹੜਾ ਉਹ ਵੀ ਵਿਕ ਸਕਦਾ, ਪਰ ਜਿਸ ਦੇ ਕੋਲ ਨੀਲਾ ਝੰਡਾ ਤੇ ਹਾਥੀ ਨਿਸ਼ਾਨ ਚੱਲ ਗਿਆ, ਉਹ ਸਮਝ ਲਿਓ ਬਹੁਜਨ ਸਮਾਜ ਦਾ ਹਿੱਤ ਦੇ ਆ। ਇਸ ਲਈ ਮੈਂ ਧੰਨਵਾਦੀ ਕਰਦਾ। ਆਓ ਆਪਾਂ ਰਲ ਕੇ ਬਹੁਜਨ ਸਮਾਜ ਪਾਰਟੀ ਦੀ ਆਪਣੀ ਸੱਤਾ ਪੰਜਾਬ ਦੇ ਵਿੱਚ ਕਿ ਇੰਡੀਆ ਦੇ ਵਿੱਚ ਬਣਾਈਏ ਤੇ ਸ- ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਚੋਣ ਮੈਨੀਫੈਸਟੋ ਬੀਐਸਪੀ ਦਾ, ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰੀਏ ਤੇ ਚੰਦਰਗੁਪਤ ਮੌਰਿਆ ਦਾ ਇੱਕ ਭਾਰਤ ਸਿਰਜੀਏ। ਧੰਨਵਾਦ। ਜੈ ਭੀਮ, ਜੈ ਭਾਰਤ।